ਲਾ ਗਿਆ ਜੀ, ਲੈ ਯਾਰ। ਉਹ ਭਾਈ ਤੁਹਾਨੂੰ ਹਰਾਉਣ ਵਾਲੇ ਆਏ ਆ ਅਸੀਂ, ਅਸੀਂ ਕੋਈ ਧੱਕੇ ਨਾਲ ਤਾਂ ਨਹੀਂ ਆਏ। ਪਹਿਲੇ ਹਫਤੇ ਜਨਵਰੀ ਦੇ ਸਪੀਕਰ ਸਾਹਿਬ ਨੇ ਕੱਲ ਮੈਨੂੰ ਦੱਸਿਆ ਕਿ ਪਹਿਲੇ ਹਫਤੇ ਵਿਧਾਨ ਸਭਾ ਦਾ ਸੈਸ਼ਨ ਆਊ। ਮੈਂ ਕਿਹਾ ਜੀ ਜਲਦੀ ਬੁਲਾਓ, ਮੈਂ ਤਾਂ ਭਰਿਆ ਪਿਆ ਜੀ। ਤੇ ਤੁਹਾਨੂੰ ਪਤਾ ਹੀ ਹੈ ਵਿਧਾਨ ਸਭਾ 'ਚ ਇਹਨਾਂ ਨਾਲ ਕੀ ਹੁੰਦੀ ਹੈ, ਕਿਉਂਕਿ ਬੋਲ ਤਾਂ ਕੋਈ ਸਕਦੇ ਨਹੀਂ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਡੇਰਾ ਬਾਬਾ ਨਾਨਕ ਵਾਲਾ, ਚੱਬੇਵਾਲ ਵਾਲਾ ਤੇ ਗਿੱਦੜਬਾਹੇ ਵਾਲਾ ਤੇ ਬਰਨਾਲੇ ਵਾਲਾ, ਚਾਰੋਂ ਪਹਿਲੀ ਵਾਰ ਜਾਣਗੇ ਔਰ ਉੱਥੇ ਬਹਿ ਕੇ ਆਪਦੇ ਇਲਾਕੇ ਦੇ, ਆਪਦੇ ਹਲਕੇ ਦੀਆਂ ਗੱਲਾਂ ਕਰਨਗੇ। ਤਾੜੀਆਂ ਮਾਰ ਦਿਓ ਇਸ ਗੱਲ। ਲੋਕਾਂ ਨੇ ਲੋਕਤੰਤਰ 'ਚ ਵੋਟਾਂ ਪਾਈਆਂ, ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਨਾ ਚਾਹੀਦਾ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਅੱਜ ਅੱਜ ਨਹੀਂ, ਕੁਦਰਤ ਹੈ ਜੀ, ਇੰਨਾ ਦੂਰ ਵੀ ਨਾ ਲੰਘੋ ਕਿ ਆਪਦਾ ਹੀ ਘਰ ਭੁੱਲ ਜਾਓ। ਇੰਨਾ ਦੂਰ ਵੀ ਨਾ ਜਾਓ, ਆਪਦੇ ਯਾਰਾਂ ਦੋਸਤਾਂ ਨੂੰ, ਆਪਣੇ ਪੁਰਾਣੇ ਟੀਚਰਾਂ ਨੂੰ, ਆਪਣੇ ਕੋਚਾਂ ਨੂੰ ਯਾਦ ਰੱਖੋ। ਇੱਕ ਬੰਦੇ ਦੇ ਘਰੇ ਬਿੱਲੀ ਆ ਗਈ, ਦੁੱਧ ਜੂਠਾ ਕਰਨ ਲੱਗ ਗਈ, ਭਾਂਡੇ ਜੂਠੇ ਕਰਨ ਲੱਗ ਗਈ। ਅਗਲੇ ਦਿਨ ਉਹ ਬੰਦਾ ਦੁਖੀ ਹੋਇਆ, ਆਪਦੇ ਮੁੰਡੇ ਨੂੰ ਕਹਿੰਦਾ, ਪੁੱਤ ਇਹ ਬਿੱਲੀ ਕਿੱਥੋਂ ਆ ਵੜੀ, ਇਹਨੂੰ ਮੈਂ ਥੈਲੇ 'ਚ ਪਾ ਕੇ ਦੂਰ ਛੱਡ ਕੇ ਆਉਣਾ। ਉਹਨੇ ਬਿੱਲੀ ਫੜੀ, ਥੈਲੇ 'ਚ ਪਾਈ, ਦੂਰ ਛੱਡਿਆ। ਆਪ ਬੁੜਾ ਲੇਟ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਉਹਨੂੰ ਪਤਾ ਲੱਗਿਆ, ਕਹਿੰਦਾ ਫੇਰ ਆ ਗਈ ਯਾਰ ਇਹ। ਅਗਲੇ ਦਿਨ ਕਹਿੰਦਾ ਇਹ ਅੱਜ ਫੇਰ ਕਹਿੰਦਾ ਇਹਨੂੰ ਫੜ ਕੇ ਥੋੜਾ ਹੋਰ ਦੂਰ ਛੱਡ ਕੇ ਆਉਂ। ਅਗਲੇ ਦਿਨ ਫੇਰ ਬਿੱਲੀ ਫੜੀ, ਥੈਲੇ 'ਚ ਪਾਈ, ਬੋਰੀ।